ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ MLA ਨੇ ਪਾਤਾ ਗਾਹ, ਕਿਉਂਕਿ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋ ਗਈ ਵਾਇਰਲ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਵੱਲੋਂ ਕਿਹਾ ਗਿਆ, ਜਿਨ੍ਹਾਂ ਵੋਟਾਂ ਪਾਈਆਂ ਨੇ ਜਾਂ ਨਹੀਂ ਪਾਈਆਂ, ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਹੋਣਗੇ। ਇਧਰ ਆਮ ਆਦਮੀ ਪਾਰਟੀ ਦੇ ਮੌਜੂਦਾ MLA ਜਾਣ ਅਤੇ ਪਛਾਣ ਦੇ ਮੁਹਤਾਜ ਨਹੀਂ, ਯਾਨੀ ਕਿ ਉਹ ਉਹਨਾਂ ਦੀ ਸਿਰਫ ਪਛਾਣ ਇਸ ਕਰਕੇ ਨਹੀਂ ਬਣੀ ਕਿ ਉਹ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਪਲੱਸ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਵਿਧਾਇਕ ਨੇ ਬਲਕਾਰ ਸਿੰਘ ਸਿੱਧੂ, ਉਹ ਇੱਕ ਪੰਜਾਬ ਦੇ ਮਸ਼ਹੂਰ ਸਿੰਗਰ ਵੀ ਨੇ। ਉਹਨਾਂ ਵੱਲੋਂ ਵੋਟਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜਿਵੇਂ ਹੀ ਇਹ ਵੀਡੀਓ ਮੋਬਾਈਲ ਦੇ ਵਿੱਚ ਰਿਕਾਰਡਿੰਗ ਹੋਈ, ਨਾਲ ਦੀ ਨਾਲ ਹੀ ਤਰਥੱਲੀ ਮਚ ਗਈ ਪੰਜਾਬ ਦੇ ਵਿੱਚ, ਗਾਹ ਪਾਤਾ ਇਸ ਵੀਡੀਓ ਨੇ ਕਿ ਆਖਰਕਾਰ ਬਲਕਾਰ ਸਿੰਘ ਸਿੱਧੂ ਅਜਿਹਾ ਕਿਉਂ ਬੋਲ ਰਹੇ ਨੇ, ਕਿਉਂਕਿ ਉਹਨਾਂ ਨੂੰ ਨੇਮ ਅਤੇ ਫੇਮ ਲੈਣ ਦੀ ਲੋੜ ਨਹੀਂ, ਕਿਉਂਕਿ ਬਲਕਾਰ ਸਿੱਧੂ ਇੱਕ ਪੰਜਾਬ ਦੇ ਮਸ਼ਹੂਰ ਗਾਇਕ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਵੀਡੀਓ ਤੁਹਾਨੂੰ ਦਿਖਾਉਣੇ ਆ ਪਹਿਲਾਂ, ਫਿਰ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ।
ਲੜੀ ਜਿਉਂਦੀ ਹੈ ਜੀ, ਐਮਸੀ ਜਿਤਾਵਾਂਗੇ ਫੇਰ ਹੀ MLA ਦਾ ਆਪਾਂ ਨੂੰ ਫਾਇਦਾ ਹੈ। ਐਮਸੀ ਜਿਤਾ ਕੇ ਇਹਦੇ ਕੋਲ ਝੋਲੀ ਜਾਓ ਲੈ ਕੇ, ਇਹ ਝੋਲੀ ਪਾਊਗਾ, ਇੱਥੇ ਆ ਕੇ ਉਹ ਕਰਾਂਗੇ। ਝਾੜੂ ਦਾ ਬਟਨ ਹੈ, 21 ਤਰੀਕ ਨੂੰ ਦਬਾ ਦਿਓ, ਇੱਕ ਕੰਮ ਲਵਾ ਦਿਓ। ਗੱਲ ਇਹ ਪਹਿਲੀ ਵਾਰ ਇਹ ਬੋਲੇ, ਗੱਲ ਇਹ ਆ, ਝਾੜੂ ਦਾ ਬਟਨ ਹੀ ਦਬਾਉਣਾ, ਐਮਸੀ ਝੋਲੀ ਨਹੀਂ ਪਾਉਣਾ। ਤੂੰ ਮੈਂ ਅੱਜ ਗੱਲ ਕਹਿੰਦਾ, ਝਾੜੂ ਵਾਲਾ ਐਮਸੀ ਆਊ ਮੇਰੇ ਘਰੇ, ਉੱਚੇ ਨੂੰ ਮੈਂ ਥੜੀ ਨਹੀਂ ਚੜ੍ਹਨ ਦਿੰਦਾ, ਨਾ ਮੈਂ ਕੰਮ ਕਰਾਵਾਂ ਫਿਰ ਦਾ। ਇੱਥੇ ਝਾੜੂ ਵਾਲਾ ਹੀ ਕੰਮ ਕਰਾਓ। ਤੇ ਝਾੜੂ ਵਾਲਾ ਦਬਾ ਦਿਓ, ਐਮਸੀ ਬਣਾ ਦਿਓ ਤਾਂ ਕੰਮ ਹੋਣਗੇ। ਗੱਲ ਇਹ ਪਹਿਲੀ ਵਾਰ ਇਹ ਬੋਲੇ।
ਦੇਖੋ ਬਲਕਾਰ ਸਿੱਧੂ ਕੀ ਕਹਿ ਰਿਹਾ ਹੈ, ਕਹਿੰਦਾ ਜਿਹੜਾ MC Aam Aadmi party ਵੱਲੋਂ ਜਿੱਤੇਗਾ ਉਹਦਾ ਹੀ ਮੈਂ ਕੰਮ ਕਰਾਵਾਂਗਾ, ਉਸ ਨੂੰ ਹੀ ਆਪਣੇ ਮੈਂ ਘਰ ਦੇ ਵਿੱਚ ਯਾਨੀ ਕਿ ਥੜੇ ਉੱਤੇ ਚੜ੍ਹਨ ਦੇਵਾਂਗਾ। ਬਾਕੀ ਜਿੰਨੇ ਵੀ ਐਮਸੀ ਹੋਣਗੇ ਦੂਸਰੀਆਂ ਪਾਰਟੀਆਂ ਦੇ, ਨਾ ਤਾਂ ਮੈਂ ਉਹਨਾਂ ਦੇ ਕੰਮ ਕਰਾਵਾਂਗਾ, ਨਾ ਉਹਨਾਂ ਨੂੰ ਮੇਰੇ ਵੱਲੋਂ ਉਹਨਾਂ ਐਮਸੀਆਂ ਨੂੰ ਮੇਰੇ ਘਰ ਦੇ ਵਿੱਚ ਵੜਨ ਦਿੱਤਾ ਜਾਵੇਗਾ। ਯਾਨੀ ਕਿ ਸਿੱਧੀ ਧਮਕੀ ਦੇ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਫੇਮਸ ਸਿੰਗਰ ਬਲਕਾਰ ਸਿੰਘ ਸਿੱਧੂ ਨੇ। ਬਲਕਾਰ ਸਿੰਘ ਸਿੱਧੂ ਨੇ ਸਿੱਧੇ ਹੀ ਸ਼ਬਦਾਂ 'ਚ ਕਹਿ ਦਿੱਤਾ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਹੈ, ਦੂਜੀਆਂ ਪਾਰਟੀਆਂ ਦੇ ਐਮਐਸਪੀ ਐਮਸੀ ਸੌਰੀ ਉਹ ਮੇਰੇ ਘਰ ਦੇ ਵਿੱਚ ਨਹੀਂ ਵੜਨਗੇ। ਯਾਨੀ ਕਿ ਸਿੱਧੇ ਧਮਕੀਆਂ ਦੇ ਰਹੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ। ਧੰਨਵਾਦ।